ਜਿਹੜੀ ਆਨੰਦਾਂ ਦੀ ਪੁਰੀ ਨੂੰ ਉਜਾੜਨ ਦੇ ਵਾਸਤੇ ਚਾਰ ਜੰਗਾਂ ਅਨੰਦਪੁਰ ਸਾਹਿਬ ਦੇ ਵਿੱਚ ਹੋਈਆਂ, ਉਹ ਆਨੰਦਾਂ ਦੀ ਪੁਰੀ ਅੱਜ ਵੀ ਘੁੱਗ ਵਸਦੀ ਹੈ ਤੇ ਖਾਲਸੇ ਨੂੰ ਅੱਜ ਵੀ ਆਨੰਦ ਦੇ ਰਹੀ ਹੈ। ਖਾਲਸੇ ਨੂੰ ਅੱਜ ਵੀ ਚੜ੍ਹਦੀ ਕਲਾ ਦੇ ਗੱਫੇ ਉਸ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ ਮਿਲਦੇ ਹਨ। ਸਿੱਖੀ ਦੇ ਇਸ ਮਹਾਨ ਫਲਸਫੇ ਦੀ ਨਿਸ਼ਾਨੀ ਹੈ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਵਿਖੇ ਝੂਲਦੇ ਨਿਸ਼ਾਨ ਸਿੱਖੀ ਦੀ ਚੜ੍ਹਦੀ ਕਲਾ ਦੀ, ਸਿੱਖੀ ਦੇ ਉਸ ਮਹਾਨ ਆਨੰਦ ਦੀ ਨਿਸ਼ਾਨੀ ਹਨ। ਸਾਧ ਸੰਗਤ ਜੀ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਚਲੇ ਗਏ ਉੱਥੋਂ, ਬਾਕੀ ਦੇ ਸਿੰਘ ਵੀ ਸ਼ਹੀਦ ਹੋ ਗਏ, ਚਮਕੌਰ ਦੀ ਜੰਗ ਦੀ ਸਮਾਪਤੀ ਹੋ ਗਈ, ਤਾਂ ਇੱਥੇ ਹੁਣ ਇਤਿਹਾਸ ਦੇ ਵਿੱਚ ਇੱਕ ਬੜਾ ਪਿਆਰਾ ਜ਼ਿਕਰ ਆਉਂਦਾ ਹੈ। ਚਮਕੌਰ ਸਾਹਿਬ ਤੋਂ 2 ਕੁ ਕਿਲੋਮੀਟਰ ਦੂਰ ਕਹਿੰਦੇ ਇੱਕ ਪਿੰਡ ਹੈ ਰਾਏਪੁਰ। ਉਸ ਪਿੰਡ ਦੀ ਇੱਕ ਬੀਬੀ ਹੈ, ਉਹਨਾਂ ਦਾ ਨਾਮ ਕੁਝ ਕਿਤਾਬਾਂ ਦੇ ਵਿੱਚ ਆਉਂਦਾ ਹੈ ਹਰਸ਼ਰਨ ਕੌਰ ਤੇ ਕੁਝ ਕਿਤਾਬਾਂ ਦੇ ਵਿੱਚ ਉਹਨਾਂ ਦਾ ਨਾਮ ਆਉਂਦਾ ਹੈ ਸ਼ਰਨ ਕੌਰ। ਇਸ ਬੀਬੀ ਨੂੰ ਖਬਰ ਹੁੰਦੀ ਹੈ ਕਿ ਚਮਕੌਰ ਦੇ ਵਿੱਚ ਜਿਹੜਾ ਜੰਗ ਹੋਇਆ, ਗੁਰੂ ਗੋਬਿੰਦ ਸਿੰਘ ਜੀ ਤਾਂ ਚਲੇ ਗਏ, ਪਰ ਉਹਨਾਂ ਦੇ ਪੁੱਤਰਾਂ ਤੇ ਉਹਨਾਂ ਦੇ ਸਿੱਖਾਂ ਦੀਆਂ ਲਾਸ਼ਾਂ ਜਿਹੜੀਆਂ ਮੈਦਾਨੇ ਜੰਗ ਦੇ ਵਿੱਚ ਇਦਾਂ ਹੀ ਪਈਆਂ ਨੇ। ਮੁਗਲ ਸਿਪਾਹੀ ਤੇ ਆਪਣੇ ਸਿਪਾਹੀਆਂ ਦੀਆਂ ਲਾਸ਼ਾਂ ਜਿਹੜੀਆਂ ਉਹਨਾਂ ਨੂੰ ਲੱਭ-ਲੱਭ ਕੇ ਦਫਨਾਈ ਜਾ ਰਹੇ ਨੇ, ਉਹਨਾਂ ਨੂੰ ਸਮੇਟੀ ਜਾ ਰਹੇ ਨੇ, ਪਰ ਸਿੱਖਾਂ ਦੀਆਂ ਲਾਸ਼ਾਂ ਇਦਾਂ ਹੀ ਪਈਆਂ, ਨਾਲ ਹੀ ਪੁੱਤਰਾਂ ਦੀਆਂ, ਸਤਿਗੁਰਾਂ ਦੇ ਦੀਆਂ। ਤੇ ਉਹ ਬੀਬੀ ਕੀ ਕਰਦੀ ਹੈ? ਆਪਣੀ ਮਾਂ ਨੂੰ ਕਹਿੰਦੀ ਹੈ, "ਮਾਂ, ਮੈਂ ਜਾਣਾ ਆ, ਮੈਂ ਉਹਨਾਂ ਆਪਣੇ ਸੂਰਬੀਰ ਬਹਾਦਰ ਭਰਾਵਾਂ ਦੀਆਂ ਲਾਸ਼ਾਂ ਜਿਹੜੀਆਂ ਉਹਨਾਂ ਦਾ ਸਸਕਾਰ ਕਰਨਾ ਚਾਹੁੰਦੀ ਹਾਂ।" ਮਾਂ ਕਹਿੰਦੀ, "ਧੀਏ, ਉੱਥੇ ਹਜ਼ਾਰਾਂ ਲਾਸ਼ਾਂ ਹੋਣਗੀਆਂ, ਤੂੰ ਉਹਨਾਂ ਦੇ ਵਿੱਚੋਂ ਉਹਨਾਂ ਨੂੰ ਕਿਵੇਂ ਪਛਾਣੇਂਗੀ?" ਕਹਿਣ ਲੱਗੀ, "ਮਾਂ, ਸਿੱਖ ਦੀ ਤੇ ਪਛਾਣ ਹੀ ਬੜੀ ਸੌਖੀ ਹੈ। ਉਹਦੇ ਸਿਰ ਦੇ ਉੱਪਰ ਕੇਸ ਹੋਣਗੇ, ਉਹਦੇ ਮੁਖ ਦੇ ਉੱਪਰ ਦਾੜ੍ਹਾ ਹੋਵੇਗਾ, ਉਹਦੇ ਹੱਥ ਦੇ ਵਿੱਚ ਕੜਾ ਹੋਵੇਗਾ। ਮਾਂ, ਸਿੱਖ ਨੂੰ ਪਛਾਣਨਾ ਕੋਈ ਔਖਾ ਥੋੜ੍ਹਾ ਆ।" ਵੇਖੋ, ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਪਛਾਣ ਦਿੱਤੀ ਹੈ, ਕਿਤੇ ਕੋਈ ਦੱਸਣ ਦੀ ਲੋੜ ਨਹੀਂ ਕਿ ਮੈਂ ਕੌਣ ਆ। ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਚਲੇ ਜਾਈਏ, ਵੇਖਦਿਆਂ ਹੀ ਪਤਾ ਲੱਗ ਜਾਵੇਗਾ ਕਿ ਇਹ ਗੁਰੂ ਕਲਗੀਧਰ ਪਾਤਸ਼ਾਹ ਦਾ ਸਿੱਖ ਹੈ। ਖੈਰ, ਉਹ ਬੀਬੀ ਆਉਂਦੀ ਹੈ। ਇੱਕ ਬੇਨਤੀ ਇੱਥੇ ਜ਼ਰੂਰ ਕਰਾਂਗਾ ਵੀ ਕਈਆਂ ਨੇ, ਵਿਦਵਾਨਾਂ ਨੇ ਇਹ ਗੱਲ ਲਿਖੀ ਹੈ ਕਿ ਇਸ ਬੀਬੀ ਦਾ ਪਤੀ ਪ੍ਰੀਤਮ ਸਿੰਘ, ਉਹ ਵੀ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਇਆ। ਤੇ ਕਈਆਂ ਨੇ ਗੱਲ ਲਿਖੀ ਹੈ ਕਿ ਬੀਬੀ ਅਜੇ ਕੁਆਰੀ ਸੀ, ਇਸ ਬੀਬੀ ਦਾ ਵਿਆਹ ਨਹੀਂ ਸੀ ਹੋਇਆ। ਪਰ ਜਿਸ ਕਿਤਾਬ ਤੋਂ ਮੈਂ ਇਤਿਹਾਸ ਦੀ ਇਹ ਜਾਣਕਾਰੀ ਜ਼ਿਆਦਾ ਲੈ ਰਿਹਾ, ਉਹ ਕਿਤਾਬ ਹੈ ਪੋਹ ਦੀਆਂ ਰਾਤਾਂ। ਉਸ ਕਿਤਾਬ ਦੇ ਅੰਦਰ ਇੱਕ ਬੜੀ ਪਿਆਰੀ ਗੱਲ ਲਿਖੀ ਹੈ, ਜਿਹਦੇ ਤੋਂ ਬੀਬੀ ਦੇ ਕੁਆਰੇ ਹੋਣ ਵਾਲੀ ਗੱਲ ਜਿਹੜੀ ਉਹਦੀ ਜ਼ਿਆਦਾ ਪੁਸ਼ਟੀ ਹੁੰਦੀ ਹੈ। ਉਹ ਕਿਤਾਬ ਦੇ ਲੇਖਕ ਨੇ ਲਿਖਿਆ, ਉਹ ਕਹਿੰਦਾ ਕਿ ਮੈਂ 2007 ਦੇ ਵਿੱਚ ਰਾਏਪੁਰ ਪਿੰਡ ਗਿਆ।
ਤੇ ਉੱਥੇ ਮੈਨੂੰ 107 ਸਾਲ ਦਾ ਬਜ਼ੁਰਗ ਇੱਕ ਬਾਬਾ ਮਿਲਿਆ ਤੇ ਉਸ ਬਜ਼ੁਰਗ ਬਾਬੇ ਨੇ ਮੈਨੂੰ ਇਹ ਗੱਲ ਦੱਸੀ, ਉਸ ਪਿੰਡ ਦੇ ਵਿੱਚ, ਰਾਏਪੁਰ ਦੇ ਵਿੱਚ ਇੱਕੋ ਇੱਕ ਗੁਰਦੁਆਰਾ ਤੇ ਉਹ ਗੁਰਦੁਆਰਾ ਬੀਬੀ ਸ਼ਰਨ ਕੌਰ ਦੇ ਨਾਮ ਤੇ ਆ। ਤੇ ਸਾਧ ਸੰਗਤ, ਉਹ ਲਿਖਦਾ ਆ ਕਿ ਉਹ ਬਜ਼ੁਰਗ ਬਾਬੇ ਨੇ ਦੱਸਿਆ ਕਿ ਇਹ ਬੀਬੀ ਜਿਹੜੀ ਕੁਆਰੀ ਸੀ, ਮਾਂ ਆਪਣੀ ਦੇ ਨਾਲ ਰਹਿੰਦੀ ਸੀ, ਪਿਤਾ ਇਹਦਾ ਅਨੰਦਪੁਰ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਚੱਲਿਆ ਸੀ, ਪਰ ਰਸਤੇ ਦੇ ਵਿੱਚ ਇਹਦੇ ਪਿਤਾ ਨੂੰ ਸ਼ਹਾਦਤ ਮਿਲੀ। ਸਾਧ ਸੰਗਤ, ਉਹ ਬੀਬੀ ਸ਼ਰਨ ਕੌਰ ਚਮਕੌਰ ਆਈ। ਰਾਤ ਦੇ ਹਨੇਰੇ ਦੇ ਵਿੱਚ ਉਸ ਬੀਬੀ ਨੇ ਕੁਝ ਲਾਸ਼ਾਂ ਇਕੱਠੀਆਂ ਕੀਤੀਆਂ, ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਨੂੰ ਲਿਆ ਤੇ ਸਾਰੀਆਂ ਲਾਸ਼ਾਂ ਇੱਕ ਤੋਂ ਇੱਕ ਉੱਪਰ ਰੱਖਦਿਆਂ ਹੋਇਆਂ ਬੀਬੀ ਨੇ ਆਪਣੇ ਵੱਲੋਂ ਲਿਆਂਦਾ ਹੋਇਆ ਕੋਈ ਘਿਓ, ਕੋਈ ਤੇਲ ਉਹਨਾਂ ਲਾਸ਼ਾਂ ਦੇ ਉੱਪਰ ਪਾ ਕੇ ਉਹਨਾਂ ਲਾਸ਼ਾਂ ਦਾ ਸੰਸਕਾਰ ਕਰਨ ਵਾਸਤੇ ਅੱਗ ਬਾਲ ਦਿੱਤੀ। ਜਦੋਂ ਉਹਨਾਂ ਦੀ ਚਿਤਾ ਬਲੀ, ਮੁਗਲ ਫੌਜਾਂ ਦੇ ਵਿੱਚ ਹੜਕੰਪ ਮਚਿਆ। ਇੱਕਦਮ ਸਿਪਾਹੀ ਜਦੋਂ ਇੱਧਰ ਨੂੰ ਭੱਜੇ ਆਏ ਤੇ ਬੀਬੀ ਨੇ ਅੱਗੋਂ ਤਲਵਾਰ ਹੱਥ ਦੇ ਵਿੱਚ ਸੂਤ ਲਈ। ਜਦੋਂ ਬੀਬੀ ਸ਼ਰਨ ਕੌਰ ਨੇ ਤਲਵਾਰ ਕੱਢੀ, ਉਹਨਾਂ ਸਿਪਾਹੀਆਂ ਦੇ ਨਾਲ ਝੜਪ ਹੋਈ, ਬੀਬੀ ਜ਼ਖਮੀ ਹੋ ਗਈ ਤੇ ਉਹਨਾਂ ਮੁਗਲ ਸਿਪਾਹੀਆਂ ਨੇ ਉਸ ਜ਼ਖਮੀ ਹੋਈ ਬੀਬੀ ਸ਼ਰਨ ਕੌਰ ਨੂੰ ਚੁੱਕ ਕੇ ਉਸੇ ਹੀ ਬਲਦੀ ਹੋਈ ਅੱਗ ਤੇ ਸੁੱਟ ਦਿੱਤਾ। ਤੇ ਉਸ ਤੋਂ ਬਾਅਦ ਵਿੱਚ ਉਸ ਅੱਗ ਦੇ ਉੱਪਰ ਪਾਣੀ ਪਾ ਕੇ, ਰੇਤ ਪਾ ਕੇ ਉਸ ਅੱਗ ਨੂੰ ਠੰਡਾ ਕਰ ਦਿੱਤਾ, ਸਿਵੇ ਨੂੰ ਠੰਡਾ ਕਰ ਦਿੱਤਾ, ਤਾਂ ਕਿ ਇਹਨਾਂ ਸਰੀਰਾਂ ਦੀ ਬੇਪਤੀ ਹੋਵੇ, ਇਹਨਾਂ ਦਾ ਸੰਸਕਾਰ ਨਾ ਹੋ ਸਕੇ। ਉਸ ਤੋਂ ਬਾਅਦ ਇੱਕ ਹੋਰ ਘਟਨਾ ਵਾਪਰੀ। ਦੋ ਗੁਰੂ ਕੇ ਸਿੱਖ ਭਾਈ ਰਾਮਾ, ਭਾਈ ਤਲੋਕਾ, ਇਹ ਸਰਹੰਦ ਆਏ ਸਨ ਹਾਲਾ ਤਾਰਨ ਵਾਸਤੇ। ਤੇ ਇਹ ਇੱਥੋਂ ਸਾਧ ਸੰਗਤ ਜੀ ਇਹਨਾਂ ਨੂੰ ਪਤਾ ਲੱਗਾ, ਇਹ ਪੁੱਛਦੇ ਪੁਛਾਉਂਦੇ ਚਮਕੌਰ ਪਹੁੰਚ ਗਏ। ਚਮਕੌਰ ਜਦੋਂ ਆਏ ਮੈਦਾਨ ਦੇ ਵਿੱਚ ਤੇ ਇਹਨਾਂ ਨੇ ਦੇਖਿਆ ਵੀ ਇੱਕ ਪਾਸੇ ਲਾਸ਼ਾਂ ਦਾ ਢੇਰ ਹੈ, ਸਿੰਘਾਂ ਦੀਆਂ ਲਾਸ਼ਾਂ ਨੇ, ਵਿੱਚ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਵੀ ਇਹਨਾਂ ਨੂੰ ਨਜ਼ਰੀਂ ਪਈਆਂ। ਸਿਵਾ ਜਿਹੜਾ ਉਹ ਠੰਡਾ ਕੀਤਾ ਗਿਆ, ਇੱਕ ਭੈਣ ਦੀ ਲਾਸ਼ ਹੈ ਵਿੱਚ। ਇਹਨਾਂ ਨੂੰ ਸਾਰੀ ਖੇਡ ਸਮਝ ਵਿੱਚ ਆ ਗਈ। ਇਹਨਾਂ ਨੇ ਕੀ ਕੀਤਾ ਸੀ? ਇਹਨਾਂ ਚਮਕੌਰ ਆਉਣ ਤੋਂ ਪਹਿਲਾਂ ਆਪਣੇ ਕੱਪੜੇ ਪਾੜ ਲਏ, ਆਪਣੇ ਕੇਸ ਖਿਲਾਰ ਲਏ, ਕੇਸਾਂ ਦੇ ਵਿੱਚ ਮਿੱਟੀ ਪਾ ਲਈ, ਆਪਣੇ ਆਪ ਨੂੰ ਪਾਗਲਾਂ ਵਾਲਾ ਰੂਪ ਇਹਨਾਂ ਨੇ ਦੇ ਲਿਆ। ਇਹਨਾਂ ਨੇ ਸਾਧ ਸੰਗਤ ਉੱਥੇ ਰਹਿੰਦੀਆਂ ਵੀ ਲਾਸ਼ਾਂ ਇਕੱਠੀਆਂ ਕਰਕੇ ਇਹਨਾਂ ਦੁਬਾਰਾ ਅੱਗ ਬਾਲ ਦਿੱਤੀ। ਮੁਗਲ ਸਿਪਾਹੀ ਜਦੋਂ ਇਹਨਾਂ ਵੱਲ ਆਉਣ ਤੇ ਸਾਧ ਸੰਗਤ ਇਹ ਅੱਗੋਂ ਮਿੱਟੀ ਉਡਾਉਣ, ਪਾਗਲਾਂ ਵਾਲੀਆਂ ਜਿਹੜੀਆਂ ਹਰਕਤਾਂ ਕਰਕੇ ਮੁਗਲ ਸਿਪਾਹੀਆਂ ਨੂੰ ਦਿਖਾਉਣ। ਅੱਕੇ ਥੱਕੇ ਟੁੱਟੇ ਮੁਗਲ ਸਿਪਾਹੀ ਸਾਧ ਸੰਗਤ ਇਹਨਾਂ ਨੂੰ ਇਦਾਂ ਹੀ ਛੱਡ ਕੇ ਤੇ ਵਾਪਸ ਚਲੇ ਗਏ। ਤੇ ਇਹਨਾਂ ਨੇ ਇਸ ਤਰੀਕੇ ਨਾਲ ਪਹਿਲਾਂ ਬੀਬੀ ਸ਼ਰਨ ਕੌਰ ਨੇ ਤੇ ਬਾਅਦ ਵਿੱਚ ਭਾਈ ਰਾਮਾ ਜੀ, ਭਾਈ ਤਲੋਕਾ ਜੀ, ਉਹਨਾਂ ਨੇ ਚਮਕੌਰ ਸਾਹਿਬ ਜੀ ਦੇ ਸ਼ਹੀਦਾਂ ਦਾ ਸੰਸਕਾਰ ਕੀਤਾ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਾਛੀਵਾੜੇ ਪਹੁੰਚੇ। ਮਾਛੀਵਾੜੇ ਤੋਂ ਸਤਿਗੁਰੂ ਪਾਤਸ਼ਾਹ ਜੀ ਅੱਗੇ ਰਾਏਕੋਟ, ਰਾਏਕੋਟ ਤੋਂ ਅੱਗੇ ਮੋਗੇ ਜ਼ਿਲ੍ਹੇ ਦਾ ਪਿੰਡ ਹੈ ਦੀਨਾ ਕਾਂਗੜ, ਜਿੱਥੋਂ ਸਤਿਗੁਰੂ ਪਾਤਸ਼ਾਹ ਜੀ ਨੇ ਸਾਧ ਸੰਗਤ ਜ਼ਫਰਨਾਮਾ ਔਰੰਗਜ਼ੇਬ ਨੂੰ ਲਿਖ ਕੇ ਘੱਲਿਆ ਸੀ।